ਇਹਨਾਂ ਚੋਣਾਂ ਦੇ ਵਿੱਚ ਕੌਣ ਅੱਗੇ ਜਾ ਸਕਦਾ?
ਜਿਹੜਾ ਜਿਹੜਾ ਅੱਗੇ ਆਏਗਾ, ਚੋਰ ਹੀ ਹੋਏਗਾ। ਸਾਰਿਆਂ ਨਾਲ ਗਰੀਬਾਂ ਦੇ ਬੱਚੇ ਇੱਦਾਂ ਰੁਲੇ ਫਿਰਦੇ ਆ, ਕੋਈ ਕਾਰੋਬਾਰ ਨਹੀਂ, ਕੋਈ ਕੋਈ ਲੈਣਾ ਦੇਣਾ ਨਹੀਂ, ਝੂਠੇ ਵਾਅਦੇ ਕਰਦੇ ਆ ਇਹ।
amritsar ਦੇ ਵਿੱਚੋਂ ਕਿਹਨੂੰ ਅੱਗੇ ਦੇਖਦੇ ਹੋ lok sabha ਚੋਣਾਂ 'ਚ?
ਵੀ ਰਲਾ ਮਿਲ ਰਲਾ ਮਿਲ ਮੈਂ ਕਰਦੇ ਜੀ।
ਅੱਛਾ, amritsar ਤੋਂ ਬਾਜੀ ਮਾਰ ਸਕਦਾ ਵਾ ਔਜਲਾ।
ਪਰ ਕੌਣ ਬਾਜੀ ਮਾਰ ਸਕਦਾ ਹੈ? ਤੁਹਾਨੂੰ ਲੱਗਦਾ ਵੀ ਬੜਾ ਪ੍ਰਚਾਰ ਹੋ ਰਿਹਾ ਹੈ amritsar ਦੇ ਵਿੱਚ?
ਹਾਂਜੀ, ਸਾਨੂੰ ਤਾਂ ਸਾਰੇ ਇੱਕੋ ਜਿਹੇ ਜਾਪਦੇ, ਸਾਨੂੰ ਤਾਂ ਪਰਮਿਟ ਪਹਿਲੇ ਵੀ ਖੋਹੀ ਜਾਂਦੇ ਸਾਰੇ, ਤਾਂ ਸਾਡੇ ਤੋਂ ਸਾਰੇ ਸਾਡੇ ਵਾਸਤੇ ਸਾਰੇ ਹੀ ਮਰੇ ਆ ਤੇ।
ਸਾਰੇ ਹੀ ਚੰਗੇ ਤੇ ਸਾਰੇ ਮਰੇ।
ਸਾਰੇ ਮਰੇ ਹੀ ਚੰਗੇ, ਜਿਹੜੇ ਸਾਡਾ ਗਲ ਘੁੱਟੀ ਜਾਂਦੇ ਆ। ਸਾਡੇ ਜਿਹੜੇ ਪਹਿਲੇ ਪਰਮਿਟ ਦਿੱਤੇ ਉਹ ਵੀ ਖੋਹੀ ਜਾਂਦੇ ਆ।
ਇਸ ਵਾਰ ਵੋਟ ਦਾ ਫਿਰ ਕੀ ਬਣੂਗਾ ਜੀ?
ਵੋਟ ਪਾੜ ਕੇ ਬਾਹਰ ਸੁੱਟਦਾ, ਕੀ ਕਰਨੀ ਆ।
ਫਾਇਦਾ ਤੇ ਕਿਸੇ ਦਾ ਨਹੀਂ, ਕਿਸੇ ਨੂੰ ਜਿਤਾਉਣ ਦਾ ਕੋਈ ਫਾਇਦਾ ਨਹੀਂ ਹੈ ਜੀ। ਸਾਡੀ ਤਾਂ ਸਾਨੂੰ ਵੈਸੇ ਹਲਕਾ ਖਡੂਰ ਸਾਹਿਬ ਪੈਂਦਾ, ਅਸੀਂ ਤਾਂ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਨੂੰ ਵੋਟ ਪਾਵਾਂਗੇ ਜੀ ਯਾਰ।
ਤੁਹਾਨੂੰ ਲੱਗਦਾ ਔਜਲਾ ਸਾਹਿਬ ਨੇ ਕੰਮ ਕੀਤੇ ਆ ਇੱਥੇ?
ਕੰਮ ਮਤਲਬ ਹੁਣ ਇੰਨੀਆਂ ਚੀਜ਼ਾਂ ਇੰਨੀ ਡੂੰਘਾਈ ਨਾਲ ਤਾਂ ਨਹੀਂ ਪਤਾ, ਮਤਲਬ ਜਿਨ੍ਹਾਂ ਦੇ ਕੰਮ ਹੋਏ ਆ, ਉਹ ਕਹਿੰਦੇ ਆ ਵੀ ਚਲੋ ਹੁਣ ਆਉਣ ਵਾਲੇ ਟਾਈਮ 'ਚ ਔਜਲਾ ਫਿਰ ਆ ਸਕਦਾ ਦੁਬਾਰਾ ਜੀ।
ਨਸ਼ੇ ਆ, ਨਸ਼ੇ ਉਦਾਂ ਹੀ ਵਿਕ ਰਹੇ ਆ ਸ਼ਰੇਆਮ, ਸਾਰੀਆਂ ਚੀਜ਼ਾਂ ਹੋ ਰਹੀਆਂ।
ਤੇ ਮਾੜਾ ਮੋੜ ਸਟੈਂਡ ਜਿਹੜਾ ਔਜਲੇ ਦਾ ਹੀ ਹੈਗਾ ਜੀ।
ਪਰ ਉੱਧਰ ਧਾਲੀਵਾਲ ਸਾਹਿਬ ਕਹਿੰਦੇ ਸਾਡੇ ਕੰਮ ਦੇਖ ਕੇ ਵੋਟ ਪਾਓ, ਜੋਸ਼ੀ ਹੋਰੀ ਕਹਿੰਦੇ ਵੀ ਸਾਨੂੰ ਵੀ ਕੰਮਾਂ ਕਰਕੇ ਵੋਟ ਪਾਓ, ਉੱਧਰ ਤਰਨਜੀਤ ਸੰਧੂ ਖੜੇ ਆ ਜੀ।
ਤਰਨ 'ਚ ਜਾਈਏ, ਸਾਡਾ ਇਲਾਕਾ ਤਰਨਤਾਰਨ ਵੀ ਆ, ਤਰਨਤਾਰਨ ਜਾਈਏ ਉੱਥੇ ਪਹਿਲੋਂ ਹਵਾ ਹੋਰ ਹੀ, ਹੁਣ ਪੰਜਾਂ ਸੱਤਾਂ ਦਿਨਾਂ ਦੀ ਹਵਾ ਹੋਰ ਹੋ ਗਈ ਆ, ਹੁਣ ਉੱਥੇ ਅੰਮ੍ਰਿਤਪਾਲ ਸਿੰਘ ਦੀ ਹਵਾ ਹੋ ਗਈ ਆ।
ਬਾਈ ਚਾਂਸ ਉਹ ਇੱਥੋਂ ਹੀ ਸਾਡਾ ਪਤਾ ਲੱਗੇ ਨਾ ਵੀ ਅੰਮ੍ਰਿਤਪਾਲ ਨੇ ਹੀ ਖਲੋਣਾ, ਅਸੀਂ ਤਾਂ ਵੀ ਉਹਦੇ ਮਗਰ। ਅਸੀਂ ਸਰਕਾਰਾਂ ਤੋਂ ਥੱਕ ਚੁੱਕੇ ਹਾਂ ਵਾਹਿਗੁਰੂ। ਕਿਸੇ ਸਰਕਾਰ ਨੇ ਕੁਝ ਨਹੀਂ ਕੀਤਾ ਪੰਜਾਬ ਦੀ ਖਾਤਰ, ਸਗੋਂ ਬੇੜਾ ਗਰਕ ਕਰਕੇ ਰੱਖਤਾ ਜਿੰਨੀਆਂ ਵੀ ਸਰਕਾਰਾਂ ਨੂੰ। ਅੱਜ ਕੱਲ੍ਹ ਵੋਟਾਂ ਪਾ ਚੁੱਕੇ ਆ ਨਾ, ਪੱਗਾਂ ਦੇ ਰੰਗ ਬਦਲ ਗਏ, ਤਬਦੀਲੀ ਨਹੀਂ ਆਈ। ਵੀ ਅਸੀਂ ਨਹੀਂ ਇੱਥੋਂ ਤੱਕ ਵੀ ਸੁਣਨ ਡਏ ਆ ਕਿ ਇਹਨਾਂ ਦੇ ਬੂਥ ਵੀ ਨਹੀਂ ਲੱਗਣੇ ਚਾਹੀਦੇ ਪਿੰਡਾਂ 'ਚ। ਵਾਅਦੇ ਕਰ ਕਰਕੇ ਲੋਕਾਂ ਦੇ ਨਾਲ ਗੁੰਮਰਾਹ ਕਰਕੇ, ਕਿਸੇ ਨੇ ਗੁਟਕੇ ਦੀ ਸਹੁੰ ਖਾ ਲਈ ਗੁਟਕਾ ਸਾਹਿਬ ਦੀ, ਇਹਨਾਂ ਦੇ ਇੱਕ ਪਖੰਡ ਫੜ ਲਿਆ, ਐਣੀਆਂ ਐਣੀਆਂ ਬੇਅਦਬੀਆਂ ਹੋ ਚੁੱਕੀਆਂ ਨੇ, ਕਿਸੇ ਨੇ ਅੱਜ ਤੱਕ ਕੋਈ ਇਨਸਾਫ ਦਿੱਤਾ?
ਕੌਣ ਤੁਹਾਨੂੰ ਲੱਗਦਾ ਵੀ ਮਸਲੇ ਲੋਕਾਂ ਦੇ ਹੱਲ ਕਰ ਸਕਦਾ?
ਸਾਨੂੰ ਲੱਭਦਾ ਹੀ ਕੋਈ ਨਹੀਂ ਹੱਲ ਵਾਲਾ ਵੀ ਇੱਥੇ।
ਕੋਈ ਨਹੀਂ ਲੱਭਦਾ?
ਕੋਈ ਨਹੀਂ ਲੱਭਦਾ ਵੀ ਹੱਲ।
ਬੱਸਾਂ ਦਾ ਕਿਰਾਇਆ ਕਹਿੰਦੇ ਮੁਫਤ ਕੀਤਾ, ਬਿਜਲੀ ਫ੍ਰੀ ਕੀਤੀ ਹੈ, ਇਹ ਮੌਜੂਦਾ ਸਰਕਾਰ ਕਹਿ ਰਹੀ ਆ। ਅਸੀਂ ਨੌਕਰੀਆਂ ਬਹੁਤ ਦਿੱਤੀਆਂ, ਅਸੀਂ ਮੁਹੱਲਾ ਕਲੀਨਿਕ ਬਣਾਏ।
ਨੌਕਰੀ ਲੈ ਲੈ, ਹਾਂ, ਜਿਹੜੀ ਮੈਨੂੰ ਸ਼ੀਟ ਮਿਲੀ ਮੈਂ ਤੈਨੂੰ ਦੇ ਦੇਣੀ ਆ।
ਮੈਂ ਤਾਂ ਸਰਕਾਰ ਨਹੀਂ ਚੁਣੀ ਜੀ, ਤੁਸੀਂ ਮੇਰੇ ਤੇ ਤਾਂ ਨਹੀਂ ਗੁੱਸਾ ਕਰ ਰਹੇ? ਮੈਂ ਤਾਂ ਕੁਝ ਵੀ ਨਹੀਂ ਕੀਤਾ।
ਨੂੰ ਨਾ ਜਿਹਦੇ ਕੋਲ ਮਰਜ਼ੀ ਲੈ ਜਾ, ਮੈਂ ਬੋਲ ਦੂੰਗੀ, ਮੈਂ ਡਰਨ ਵਾਲੀ ਨਹੀਂ ਹੈਗੀ ਵੀ।
ਜਿਹੜੇ ਗੁਰਜੀਤ ਔਜਲਾ ਜੀ ਇੱਥੋਂ ਪਹਿਲਾਂ ਐਮਪੀ ਬਣੇ ਸੀ।
ਚੋਰ ਹੁੰਦੇ ਆ ਨਾ, ਉਹ ਆਪਣਾ ਢੂੰਗਾ ਲੁਕਾਉਂਦੇ ਆ, ਉਹ ਲੁਕਾਉਂਦੇ ਆ, ਤੇ ਜਿਹੜੇ ਰੋਂਦੇ ਆ ਮੂੰਹ ਵਿਖਾਉਂਦੇ ਲੋਕਾਂ ਨੂੰ।
Lok Sabha ਚੋਣਾਂ 2024 ਪੰਜਾਬ ਦੇ ਵਿੱਚ ਸਾਰੀਆਂ ਪਾਰਟੀਆਂ ਆਪਣੇ ਕੈਂਡੀਡੇਟ ਉਤਾਰ ਰਹੀਆਂ, ਪਰ amritsar ਦੇ ਵਿੱਚ ਇਹ ਮੈਚ ਕਿਸ ਤਰ੍ਹਾਂ ਦਾ ਰਹੇਗਾ, ਕਿਹਨੂੰ ਲੋਕ ਫਤਵਾ ਦੇਣਗੇ, ਇਹ ਦੇਖਣ ਵਾਲੀ ਗੱਲ ਰਹੇਗੀ। ਸੋ amritsar ਦੇ ਬੱਸ ਸਟੈਂਡ ਦੇ ਵਿੱਚ ਇਸ ਸਮੇਂ ਮੌਜੂਦ ਆ, ਗੱਲ ਕਰਾਂਗੇ ਲੋਕਾਂ ਦੇ ਨਾਲ। ਕਿਵੇਂ ਦੇਖਦੇ ਹੋ ਜੀ, amritsar ਵਿੱਚ ਇਹਨਾਂ ਚੋਣਾਂ ਦੇ ਵਿੱਚ ਕੌਣ ਅੱਗੇ ਜਾ ਸਕਦਾ?
congress ਆ ਸਕਦੀ, congress party.
ਹੈ ਜੀ, Congress party. Congress party ਨੂੰ ਕਿਉਂ ਦੇਖਦੇ ਹੋ? ਬੜੇ ਇਲਜ਼ਾਮ ਜਿਹੜੇ ਹੈਗੇ congress ਪਾਰਟੀ ਦੇ ਉੱਤੇ ਮੌਜੂਦਾ ਪਾਰਟੀ ਦੇ ਵੱਲੋਂ ਲਾਏ ਜਾਂਦੇ।
ਇਹ ਸਾਰਾ ਦਾ ਇਲਜ਼ਾਮ ਲੱਗਦੇ ਸਰ। congress ਅੱਗੇ ਆਏਗੀ, ਜਿਹੜਾ ਜਿਹੜਾ ਅੱਗੇ ਆਏਗਾ ਚੋਰੀ ਹੋਏਗਾ,
ਜਿਹੜਾ ਵੀ ਅੱਗੇ ਆਏਗਾ ਚੋਰ ਹੀ ਹੋਏਗਾ।
ਹੋਏਗਾ। ਸਾਰਿਆਂ ਨਾਲ ਗਰੀਬਾਂ ਦੇ ਬੱਚੇ ਇੱਦਾਂ ਰੁਲੇ ਫਿਰਦੇ ਆ, ਕੋਈ ਕਾਰੋਬਾਰ ਨਹੀਂ, ਕੋਈ ਕੋਈ ਲੈਣਾ ਦੇਣਾ ਨਹੀਂ, ਝੂਠੇ ਵਾਅਦੇ ਕਰਦੇ ਆ ਇਹ, ਤੁਹਾਡੇ ਬੱਚਿਆਂ ਨੂੰ ਦੇ ਦਾਂਗੇ।
ਗੁਰਜੀਤ ਔਜਲਾ ਸਾਹਿਬ ਨੂੰ ਕਿੱਦਾਂ ਦੇਖਦੇ ਹੋ? ਉਹਨਾਂ ਨੇ ਕੰਮ ਜਿਹੜੇ ਕੀਤੇ ਵਧੀਆ ਕੀਤੇ ਪਹਿਲਾਂ?
ਵਧੀਆ ਵਧੀਆ ਵਧੀਆ, ਬਹੁਤ ਵਧੀਆ।
ਵਧੀਆ ਕੀਤੇ।
ਸਰਕਾਰ congress ਦੀ ਆਉਣੀ ਚਾਹੀਦੀ ਆ ਸਭ ਤੋਂ ਪਹਿਲਾਂ ਜੀ, ਸਰਕਾਰ congress.
ਕਿਵੇਂ ਦੇਖਦੇ ਹੋ ਬਾਬਾ ਜੀ, amritsar ਦੇ ਵਿੱਚੋਂ ਕਿਹਨੂੰ ਅੱਗੇ ਦੇਖਦੇ ਹੋ lok sabha ਚੋਣਾਂ 'ਚ?
ਵੀ ਰਲਾ ਮਿਲਵਾ ਹੀ ਕੰਮ ਹੈ ਜੀ, ਰਲਾ ਮਿਲਵਾ ਕੰਮ ਹੈ, ਕੋਈ ਪਤਾ ਨਹੀਂ ਲੱਗਦਾ ਕਿਸੇ ਦੇ ਵੀ।
ਰਲਾ ਮਿਲਵਾ ਕੰਮ,
ਹਾਂ,
ਬੜੇ ਪ੍ਰਚਾਰ ਦੇ ਬੋਰਡ ਲੱਗੇ ਹੋਏ ਸਾਰਿਆਂ ਦੇ।
ਜਿੰਨੇ ਵੀ ਰਲਵਾ ਮਿਲਵਾ ਕੰਮ ਹੀ ਆ ਸਾਰਾ ਜੀ। ਹਾਂ,
ਜਿਹੜਾ ਗੁਰਜੀਤ ਔਜਲਾ ਹੋਰਾਂ ਦੇ ਕੰਮਾਂ ਨੂੰ ਕਿੱਦਾਂ ਦੇਖਦੇ ਹੋ, ਉਹਨਾਂ ਨੇ ਕਿੱਦਾਂ ਦੇ ਕੰਮ ਕੀਤੇ ਆ?
ਵੀ ਕੰਮ ਜਿਹੜੇ ਉਹ ਕੀਤੇ ਕੀਤੇ ਆ, ਉਹ ਤਾਂ ਲੋਕਾਂ ਸਾਰਿਆਂ ਨੂੰ ਦਿਖਦੇ ਆ ਵੀ ਕੀ ਕੀਤੇ ਆ, ਤੇ ਉਸੇ ਹਿਸਾਬ ਨਾਲ ਲੋਕਾਂ ਚੱਲਦਾ। ਹਾਂ,
ਤੁਹਾਨੂੰ ਲੱਗਦਾ ਵੀ ਅਜੇ ਕੋਈ ਕਲੀਅਰ ਨਹੀਂ ਆ?
ਮੈਂ ਕਲੀਅਰ ਕੋਈ ਨਹੀਂ ਗਾ ਜੀ। ਹਾਂ।
ਕਿਵੇਂ ਦੇਖਦੇ ਹੋ ਜੀ, ਤੁਸੀਂ ਇੱਥੋਂ ਦੇ ਹੀ ਹੋ amritsar ਦੇ? ਨਹੀਂ ਹੈਗੇ? ਸਤਿ ਸ਼੍ਰੀ ਅਕਾਲ ਜੀ। ਕਿਵੇਂ ਦੇਖਦੇ ਹੋ ਇਸ ਵਾਰ ਚੋਣਾਂ ਵਿੱਚ ਕੌਣ amritsar ਤੋਂ ਬਾਜੀ ਮਾਰ ਸਕਦਾ ਹੈ?
amritsar ਤੋਂ? ਅੱਛਾ, amritsar ਤੋਂ ਬਾਜ ਮਾਰ ਸਕਦਾ ਵਾ ਔਜਲਾ, ਔਜਲਾ ਸਾਹਿਬ।
ਬਾਕੀ ਫਿਰ ਜਿਹੜੇ ਪ੍ਰਚਾਰ ਕਰ ਰਹੇ ਆ, ਮੌਜੂਦਾ ਸਰਕਾਰ ਹੈ, akali dal ਕਹਿੰਦੇ ਆ ਵੀ ਕੰਮਾਂ ਨੂੰ ਵੋਟ ਪਾਓ ਜੀ ਅਨਿਲ ਜੋਸ਼ੀ ਸਾਹਿਬ ਨੂੰ, ਉਹ ਕੁਲਦੀਪ ਧਾਲੀਵਾਲ ਹੋਰਾਂ ਦੇ ਬਾਰੇ ਵਿੱਚ ਸਰਕਾਰ ਕਹਿੰਦੀ ਸਾਡੇ ਕੰਮਾਂ ਨੂੰ ਵੋਟ ਪਾਓ।
ਉਹਨਾਂ ਕੰਮ ਕੀਤਾ ਕੋਈ? ਉਹਨਾਂ ਨੇ ਨਹੀਂ ਕੀਤਾ।
ਨਹੀਂ ਕੀਤਾ? ਅੱਛਾ, ਫਿਰ ਉਹ ਜਿਹੜੇ ਕਹਿੰਦੇ ਵੀ ਇਸ ਤਾਂ ਕੰਮ ਬੜੇ ਕੀਤੇ, ਬੋਰਡ ਬੜੇ ਲੱਗੇ ਹੋਏ, ਤੁਸੀਂ ਦੇਖੇ ਨਹੀਂ? ਉਹ ਕਹਿੰਦੇ ਨੌਕਰੀਆਂ ਦੇਤੀਆਂ ਅਸੀਂ, ਮੁਹੱਲਾ ਕਲੀਨਿਕ ਖੋਲ੍ਹ ਤੇ ਬੜੇ ਕੰਮ ਕੀਤੇ ਆ,
ਵੋਟਾਂ ਨੂੰ ਵੇਖੀ ਜਾਣ, ਵੋਟਾਂ ਨੂੰ ਵੇਖੀ ਜਾਣ, ਕੰਮ ਕੋਈ ਕੀਤਾ ਨਹੀਂਗਾ,
ਬੋਰਡ ਹੀ ਲਾਏ ਆ
ਵੋਟ ਹੀ ਲਾਏ ਆ।
ਜਿਹੜੇ। ਫਿਰ ਉਹ ਕਹਿੰਦੇ ਅਸੀਂ ਕੰਮ ਕੀਤੇ ਆ, ਉਹਨਾਂ ਨੂੰ ਕਿੱਦਾਂ ਦੇਖਦੇ ਹੋ?
ਕੰਮ ਕਿਹਨੇ ਕੀਤਾ? ਕਿਹਨੇ ਕੰਮ
ਗੁਰਜੀਤ ਔਜਲਾ ਸਾਹਿਬ ਦਾ
ਉਹਨੇ ਕੰਮ ਕੀਤਾ ਵਾ।
ਕੀਤਾ ਹੈ।
ਉਹਨੂੰ ਜਤਿੰਦਰ ਪੰਨੂ ਪਹਿਲਾਂ ਐਲਾਨ ਕਰ ਦਿੱਤਾ ਸੀਗਾ, ਬੰਦਾ ਸੱਚਾ ਵਾ ਉਹ। ਮੈਂ congress ਪਾਰਟੀ ਦਾ ਬੰਦਾ ਵਾਂ, ਅਮਰਿੰਦਰ ਸਿੰਘ ਦਾ, ਪਰ ਅਮਰਿੰਦਰ ਸਿੰਘ ਨੇ ਤੇ ਆਪਣੇ ਇਹਨਾਂ ਨੂੰ ਵੀ ਡੰਡ ਲਾਤੀ, ਆਪਣੇ ਸੁਖਬੀਰ ਬਾਦਲ ਨੇ ਅਮਰਿੰਦਰ ਸਿੰਘ ਦੀ ਵੀ ਡੰਡ ਲਾਤੀ ਆ, ਉਹਨਾਂ ਨਾਲ ਮਿਲ ਗਿਆ ਤੇ ਉਹ ਵੀ ਵਿਚਾਰਾ ਖੋੜੇ ਲੱਗ ਗਿਆ। ਨਹੀਂ ਤੇ ਅਮਰਿੰਦਰ ਸਿੰਘ ਹੁਣ ਤੱਕ ਮੁੱਖ ਮੰਤਰੀ ਹੋਣਾ ਸੀਗਾ। ਇਹ
ਤੁਸੀਂ ਵੀ ਫਿਰ ਠੱਗੇ ਠੱਗੇ ਮਹਿਸੂਸ ਕੀਤਾ ਜਦੋਂ ਚੱਲ ਗਏ ਉੱਧਰ?
ਮਹਿਸੂਸ ਫਿਰ ਕੀ ਕਰ ਗਿਆ ਸੀ?
ਕੀ ਕਹਿ ਸਕਦੇ ਆਪਾਂ, ਜਿਹਦਾ ਇਰਾਦਾ ਉਹਨੇ ਚਲੇ ਜਾਣਾ ਵਾ। ਹੁਣ ਜਿਹੜਾ ਕੋਈ ਐ ਪਾਰਟੀ ਭੱਜ ਜਾਂਦਾ, ਕੋਈ ਐ ਪਾਰਟੀ ਭੱਜ ਜਾਂਦਾ ਵਾ, ਇਹਨਾਂ ਦੀ ਹੁਣ ਜਮਾਤ ਨਹੀਂ ਕੋਈ ਰਹੀ, ਇਹਨਾਂ ਦੀ ਕੁਰਸੀ ਚਾਹੀਦੀ ਹੈ ਬਸ। ਹੋਰ ਦੱਸੋ।
ਸਿਆਸਤ ਤੁਹਾਨੂੰ ਲੱਗਦਾ ਵੀ ਪਹਿਲਾਂ ਨਾਲੋਂ ਬਦਲ ਗਈ, ਹੁਣ ਮੈਲੀ ਹੋ ਗਈ?
ਇਹ ਤਾਂ ਬੱਚੇ ਬੱਚੇ ਨੂੰ ਪਤਾ ਵਾ, ਬੱਚੇ ਬੱਚੇ ਨੂੰ ਪਤਾ ਵਾ। ਕੋਈ ਆਪਦਾ ਭਵਿੱਖ ਨਹੀਂ ਦੱਸਦਾ ਮੈਂ ਵੋਟ ਕਿਹਨੂੰ ਪਾਉਣੀ ਆ। ਆਪਾਂ ਲੀਡਰ ਨੂੰ ਕਿਉਂ ਮਾੜਾ ਆਖਣਾ ਵਾ? ਇਹਨਾਂ ਦੀ ਜ਼ਮੀਰ ਹੈ ਨਹੀਂ ਕੋਈ ਵੀ। ਆਹ ਇੱਕ ਇੱਕ ਪਾਰਟੀ ਰਹੋ। ਮੇਰਾ ਪਿਓ ਕਾਮਰੇਡ ਸੀਗਾ, ਮਰਦਾ ਤਾਂ ਕਾਮਰੇਡ ਰਿਹਾ। ਉਹ ਕਿਹੜਾ ਐਮਐਲਏ ਬਣਿਆ ਸੀਗਾ? ਕਹਿੰਦਾ ਮੈਂ ਵੋਟ ਹੀ ਕਾਮਰੇਡਾਂ ਨੂੰ ਪਾਉਣੀ ਆ।
ਭੇਤ ਕੋਈ ਨਹੀਂ ਦੱਸਦਾ ਹੁਣ ਤਾਂ। ਬਿਲਕੁਲ। ਕਿਵੇਂ ਹੋ ਬਾਈ ਜੀ? ਸੋ ਬਿਲਕੁਲ ਕੋਈ ਅੱਜ ਦੇ ਸਮੇਂ 'ਚ ਭੇਤ ਨਹੀਂ ਦੱਸਦਾ। ਇੱਥੋਂ ਦੀ ਰਹਿਣ ਵਾਲੇ ਹੋ ਤੁਸੀਂ?
ਹਾਂਜੀ ਹਾਂਜੀ।
ਇਸ ਵਾਰ ਕਿਹਦੀ ਹਵਾ ਦੇਖਦੇ ਹੋ ਇਲੈਕਸ਼ਨ ਦੇ ਵਿੱਚ?
ਰੈਸਟੋਰੈਂਟ ਦੇ ਦੇਖੀ ਦੀ, ਆਪਣੀ ਹਵਾ ਦੇਖੀ ਦੀ ਹੈ ਮਤਲਬ ਕਿ।
ਚੋਣਾਂ ਦੇ ਵਿੱਚ ਕਿਹਨੂੰ ਦੇਖਦੇ ਹੋ? ਵੋਟਾਂ ਆ ਗਈਆਂ, ਸਾਰਿਆਂ ਨੇ ਵੋਟ ਲਾਏ ਹੋਏ।
ਵੋਟਾਂ ਦੇਖੀ ਦੀ, ਚੋਣਾਂ 'ਚ ਹੁਣ ਦੇਖਾਂਗੇ, ਵੋਟ ਤੇ ਪਾਉਂਦੇ ਹਾਂ ਅਸੀਂ ਇੱਕ ਦੂਜੇ ਨੂੰ, ਆਪਣੇ ਬੰਦਿਆਂ ਨੂੰ ਪਾਵਾਂਗੇ ਜਿਹੜੇ ਖਾਸ ਚੰਗਾ।
ਤੁਹਾਡੇ ਬੰਦੇ ਕਿਹੜੇ ਆ ਜੀ?
ਆਪਣੇ ਆਪਣੇ ਬੰਦੇ ਹੈ।
ਕਿਹੜੇ ਤੁਹਾਨੂੰ ਲੱਗਦਾ ਵੀ ਤੁਹਾਡੇ ਕੰਮ ਕਰ ਸਕਦੇ ਲੋਕ?
ਕੰਮ ਕਰ ਸਕਦੇ congress ਦੇ ਬੰਦੇ ਜਿਹੜੇ ਮਤਲਬ ਕਿ ਆਪਣੇ ਸੰਜੀਵ ਆ ਉਹ।
congress ਲੱਗਦਾ ਔਜਲਾ ਸਾਹਿਬ ਨੇ ਕੰਮ ਕੀਤੇ?
ਹਾਂਜੀ ਹਾਂਜੀ।
ਔਜਲਾ ਸਾਹਿਬ ਨੇ ਕੰਮ ਕੀਤੇ?
ਕੰਮ ਕੀਤੇ, ਕੰਮ ਤੇ ਹੁਣ ਦੇਖੋ ਹੁਣ ਕਿਹੜਾ ਕਰਦਾ, ਹੁਣ ਐਕਾ ਦਾ ਪਤਾ ਨਹੀਂ, ਮਤਲਬ ਅਗਲੀ ਵਾਰੀ ਜਿਹਨੇ ਕੀਤਾ ਉਹਦੇ ਕੰਮ ਹੁੰਦਾ ਹੀ ਪਿਆ ਸੀ, ਉਹਨਾਂ ਨੂੰ ਕਰਾ ਦਿਓ।
ਹੂੰ ਹੂੰ ਮਾਤਾ ਜੀ, ਇੱਥੋਂ ਦੇ ਰਹਿਣ ਵਾਲੇ ਤੁਸੀਂ?
ਨਹੀਂ ਜੀ।
ਇੱਥੋਂ ਦੇ ਨਹੀਂ ਹੈਗੇ, amritsar ਦੇ ਹੋ?
ਨਹੀਂ, ਮੈਂ ਇੱਥੇ ਦੇ।
ਮਹਿਤੇ ਦੇ। ਅੱਛਾ, amritsar ਹਲਕੇ ਵਿੱਚ ਤੁਹਾਨੂੰ ਲੱਗਦਾ ਵੀ ਕੌਣ ਅੱਗੇ ਰਹਿ ਸਕਦਾ ਇਸ ਵਾਰ? ਨਹੀਂ ਪਤਾ। ਸੋ ਰਲਿਆ ਮਿਲਿਆ ਜਾਂ ਜਿਹੜਾ ਹੁੰਗਾਰਾ ਇਸ ਵਾਰ ਮਿਲ ਰਿਹਾ ਤੇ ਬਜ਼ੁਰਗ ਬੈਠੇ, ਇਹਨਾਂ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕਿਹਦਾ ਇਹ ਮਾਹੌਲ ਲੱਗਦਾ ਤੁਹਾਨੂੰ ਚੋਣਾਂ ਦੇ ਵਿੱਚ ਇੱਥੇ?
ਸਾਨੂੰ ਸਾਰੇ ਹੀ ਚੰਗੇ ਆ ਜੀ।
ਚੰਗੇ ਤਾਂ ਚਲੋ ਚੰਗੇ ਤਾਂ ਸਾਰੇ ਹੀ ਹੈ ਜੀ, ਪਰ ਕੌਣ ਬਾਜੀ ਮਾਰ ਸਕਦਾ ਹੈ? ਤੁਹਾਨੂੰ ਲੱਗਦਾ ਵੀ ਬੜਾ ਪ੍ਰਚਾਰ ਹੋ ਰਿਹਾ ਹੈ amritsar ਦੇ ਵਿੱਚ?
ਹਾਂਜੀ, ਸਾਨੂੰ ਤਾਂ ਸਾਰੇ ਇੱਕੋ ਜਿਹੇ ਜਾਪਦੇ, ਸਾਨੂੰ ਤਾਂ ਪਰਮਿਟ ਪਹਿਲੇ ਵੀ ਖੋਈ ਜਾਂਦੇ ਸਾਰੇ, ਤਾਂ ਸਾਡੇ ਤੋਂ ਸਾਰੇ ਸਾਡੇ ਵਾਸਤੇ ਸਾਰੇ ਹੀ ਮਰੇ ਆ ਤੇ।
ਸਾਰੇ ਹੀ ਚੰਗੇ ਤੇ ਸਾਰੇ ਮਰੇ।
ਸਾਰੇ ਮਰੇ ਹੀ ਚੰਗੇ, ਜਿਹੜੇ ਸਾਡਾ ਗਲ ਘੁੱਟੀ ਜਾਂਦੇ ਆ। ਸਾਡੇ ਜਿਹੜੇ ਪਹਿਲੇ ਪਰਮਿਟ ਦਿੱਤੇ ਉਹ ਵੀ ਖੋਈ ਜਾਂਦੇ ਆ, ਤੇ ਭੁੱਖੇ ਬੈਠੇ ਆ, ਤੇ ਅਸੀਂ ਕੀ ਕਰਨਾ, ਭੁੱਖਿਆਂ ਨੇ ਇਹੋ ਕੋਈ ਕਰਨਾ।
ਜਿਹੜੇ ਕੰਮ ਗੁਰਜੀਤ ਔਜਲਾ ਹੋਰਾਂ ਨੇ ਕਦੀ ਤੁਹਾਡੇ ਮੁੱਦੇ ਚੁੱਕੇ? ਪਹਿਲਾਂ ਸਟੈਂਡਿੰਗ ਉਹ ਸੀ, ਹੁਣ ਜਿਹੜੇ ਹੈਗੇ ਆ ਦਾਅਵੇ ਕੀਤੇ ਜਾ ਰਹੇ, ਕਿਸੇ ਦੇ ਦਾਅਵੇ ਸੱਚੇ ਲੱਗਦੇ ਤੁਹਾਨੂੰ?
ਨਹੀਂ, ਸਾਨੂੰ ਕਿਸੇ ਦੇ ਨਹੀਂ ਸੱਚੇ ਲੱਗਦੇ, ਸਭ ਝੂਠੇ ਲੱਗਦੇ ਆ।
ਤੇ ਵੋਟ ਇਸ ਵਾਰ ਵੋਟ ਦਾ ਫਿਰ ਕੀ ਬਣੂਗਾ ਜੀ?
ਵੋਟ ਪਾੜ ਕੇ ਬਾਹਰ ਸੁੱਟ ਦਾਂ, ਕੀ ਕਰਨੀ ਆ? ਅੱਗੇ ਵੀ ਰੋਣ ਦੇ ਤੇ ਵੋਟ ਪਾੜ ਕੇ ਬਾਹਰ ਸੁੱਟ ਦਾਂਗੇ, ਰੋਂਦੇ ਨੇ ਤੇ ਅੱਗੇ ਅੱਗੇ ਵੀ ਰੋਂਦੇ ਹੀ ਆ।
ਪਰ ਕਹਿੰਦੇ ਲੋਕਤੰਤਰ ਵਿੱਚ ਵੋਟ ਸਭ ਤੋਂ ਵੱਡੀ ਤਾਕਤ ਹੁੰਦੀ ਹੈ ਜੀ। ਤੁਸੀਂ ਕਹਿੰਦੇ ਹੋ ਵੀ ਵੋਟ ਅਸੀਂ ਪਾਉਣੀ ਕਿਸੇ ਨੂੰ ਨਹੀਂ, ਅਸੀਂ ਸਾਰਿਆਂ ਤੋਂ ਨਿਰਾਸ਼ ਹਾਂ।
ਹਾਂ, ਤੇ ਜੇ ਸਾਡਾ ਫਾਇਦਾ ਹੀ ਕੋਈ ਨਹੀਂ ਕਰਨਾ, ਸਾਡੇ ਕੰਡਕਟਰ ਭੁੱਖੇ, ਸਾਡੇ ਡਰਾਈਵਰ ਭੁੱਖੇ, ਸਾਡੇ ਜਿਹੜੇ ਹੈਲਪਰ ਆ ਉਹ ਭੁੱਖੇ ਆ, ਤੇ ਮਾਲਕ ਭੁੱਖੇ ਆ, ਤੇ ਭੁੱਖਿਆਂ ਨੇ ਰੋਣਾ ਹੀ ਆ।
ਤੁਸੀਂ ਕਿਵੇਂ ਦੇਖਦੇ ਹੋ ਜੀ? ਕਿਵੇਂ ਦੇਖਦੇ ਹੋ ਵੀਰੇ? amritsar ਦੇ ਵਿੱਚੋਂ ਕਿਹਨੂੰ ਅੱਗੇ ਦੇਖਦੇ ਹੋ?
ਸਾਨੂੰ ਇਹ ਫਾਇਦਾ ਤੇ ਕਿਸੇ ਦਾ ਨਹੀਂ, ਕਿਸੇ ਨੂੰ ਜਿਤਾਉਣ ਦਾ ਕੋਈ ਫਾਇਦਾ ਨਹੀਂ ਹੈ ਜੀ। ਸਾਡੀ ਤਾਂ ਸਾਨੂੰ ਵੈਸੇ ਹਲਕਾ ਖਡੂਰ ਸਾਹਿਬ ਪੈਂਦਾ, ਅਸੀਂ ਤਾਂ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਨੂੰ ਵੋਟ ਪਾਵਾਂਗੇ ਜੀ ਯਾਰ। ਹਾਂਜੀ, ਕਿਉਂਕਿ ਹੋ ਸਕਦਾ ਕੁਛ ਨਵਾਂ ਚਿਹਰਾ ਅੱਗੇ ਆਊਗਾ, ਕੋਈ ਨਾ ਕੋਈ ਫਰਕ ਪਊਗਾ ਜਿਸ ਤੱਕ ਆਪਾਂ ਨੂੰ ਲੱਗਦਾ।
ਖਡੂਰ ਸਾਹਿਬ ਹਲਕੇ 'ਚ ਅੰਮ੍ਰਿਤਪਾਲ ਦੀ ਆਸ ਹੈ ਸਿਰਫ।
ਪਰ ਫਿਲਹਾਲ ਜਿਸ ਤੱਕ ਵੇਖ ਲਿਆ, ਆਮ ਆਦਮੀ ਨੂੰ ਵੀ ਪਾ ਕੇ ਦੇਖ ਲਿਆ, ਉਹਨਾਂ ਵੀ ਕੋਈ ਨਹੀਂ ਮਸਲਾ ਹੱਲ ਕੀਤਾ।
ਨਸ਼ੇ ਡਬਲ ਹੋ ਗਏ ਆ,
ਨਸ਼ੇ ਆ, ਨਸ਼ੇ ਉੱਦਾਂ ਹੀ ਵਿਕ ਰਹੇ ਆ ਸ਼ਰੇਆਮ, ਸਾਰੀਆਂ ਚੀਜ਼ਾਂ ਹੋ ਰਹੀਆਂ, ਤੇ ਫਾਇਦਾ ਕੀ ਆ ਜੀ ਫਿਰ ਸਰਕਾਰਾਂ ਦਾ? ਜੇ ਸਰਕਾਰਾਂ ਇਹਨਾਂ ਚੀਜ਼ਾਂ ਨੂੰ ਮੰਨ ਲਓ ਆਪਾਂ ਨੂੰ ਇਹਨਾਂ ਨੂੰ ਬੰਦ ਹੀ ਨਹੀਂ ਕਰ ਸਕਦੀ ਨਸ਼ਿਆਂ ਨੂੰ, ਕੋਈ ਨੌਕਰੀ ਦੀ ਸਹੂਲਤ ਨਹੀਂ ਦੇ ਸਕਦੀ, ਤੇ ਫਿਰ ਆਪਾਂ ਨੂੰ ਵੋਟਾਂ ਪਾਉਣ ਦਾ ਵੀ ਕੀ ਫਾਇਦਾ ਜੀ?
ਮੇਨ ਮੁੱਦਾ ਹੀ ਨਸ਼ੇ ਦਾ ਵਾ।
ਅਸੀਂ ਤਾਂ ਇਹ ਚਾਹੁੰਦੇ ਕਿ ਚਲੋ ਨਵਾਂ ਚਿਹਰਾ ਕੋਈ ਉਸ ਚੀਜ਼ ਨਾਲ ਆਊਗਾ ਸਾਹਮਣੇ, ਅੰਮ੍ਰਿਤਪਾਲ ਸਿੰਘ ਨੂੰ ਵੋਟ ਪਾਵਾਂਗੇ। ਅਸੀਂ ਤਾਂ ਸਾਰਿਆਂ ਨੂੰ ਇਹੋ ਕਹਿੰਦੇ ਕਿ ਜੋ ਵੀ ਵੀਰ ਭਰਾ ਉਹਨਾਂ ਨੂੰ ਵੋਟ ਪਾਉਣ, ਉਹਨਾਂ ਨੂੰ ਅੱਗੇ ਲੈ ਕੇ ਆਉਣ, ਕਮ ਸੇ ਕਮ ਨਸ਼ੇ ਤਾਂ ਬੰਦ ਹੋਣ ਪੰਜਾਬ ਦੇ ਵਿੱਚੋਂ।
ਤੁਹਾਡਾ ਹਲਕਾ ਕਿਹੜਾ ਵੀਰ?
ਮੇਰਾ ਤਾਂ ਇਹੋ amritsar ਹੀ ਜੀ।
ਇੱਥੋਂ ਕਿਹਨੂੰ ਦੇਖਦੇ ਹੋ?
ਇੱਥੇ ਦੇ ਜੀ ਹੁਣ ਜ਼ਿਆਦਾਤਰ ਤੇ ਵੈਸੇ ਮਤਲਬ ਜਿਹੜਾ ਔਜਲਾ ਵਾ, ਔਜਲੇ ਦੀ ਜ਼ਿਆਦਾ ਹੀ ਮਤਲਬ ਸੁਣਨ ਚ ਆਉਂਦਾ ਵੀ ਹਾਂ ਹਵਾ ਔਜਲੇ ਦੀ ਆ ਹੁਣ।
ਜਦੋਂ ਕੋਈ ਪਹਿਲਾਂ ਬਣਿਆ ਹੋਵੇ ਤੇ ਉਹਦੇ ਕੰਮਾਂ ਨੂੰ ਦੇਖਿਆ ਜਾਂਦਾ, ਫਿਰ ਤੁਹਾਨੂੰ ਲੱਗਦਾ ਔਜਲਾ ਸਾਹਿਬ ਨੇ ਕੰਮ ਕੀਤੇ ਆ ਇੱਥੇ?
ਕੰਮ ਮਤਲਬ ਹੁਣ ਇੰਨੀਆਂ ਚੀਜ਼ਾਂ ਇੰਨੀ ਡੂੰਘਾਈ ਨਾਲ ਤਾਂ ਨਹੀਂ ਪਤਾ, ਮਤਲਬ ਜਿਨ੍ਹਾਂ ਦੇ ਕੰਮ ਹੋਏ ਆ ਉਹ ਕਹਿੰਦੇ ਆ ਵੀ ਚਲੋ ਹੁਣ ਆਉਣ ਵਾਲੇ ਟਾਈਮ 'ਚ ਔਜਲਾ ਫਿਰ ਆ ਸਕਦਾ ਦੁਬਾਰਾ ਜੀ। ਬਾਕੀ ਹੁਣ ਜ਼ਿਆਦਾਤਰ ਤੇ ਹਰ ਇੱਕ ਮਤਲਬ ਜਿਹਦੀ ਵੀ ਸੋਚ ਹੈ ਨਾ, ਉਹਦੀ ਸੋਚ ਇਹੋ ਹੀ ਆ ਵੀ ਸਾਡੇ ਹਲਕੇ 'ਚ ਵੀ ਅੰਮ੍ਰਿਤਪਾਲ ਵਰਗਾ ਬੰਦਾ ਆਵੇ ਤੇ ਅਸੀਂ ਉਹਨੂੰ ਜਿਤਾਈਏ, ਕਿਉਂਕਿ ਬਾਕੀ ਸਾਰੀਆਂ ਪਾਰਟੀਆਂ ਦੇ ਲੋਕ ਅੱਕ ਗਏ, ਕਿਸੇ ਤੇ ਕੋਈ ਆਸ ਨਹੀਂ ਰਹਿ ਗਈ, ਸਿਰਫ ਇੱਕੋ ਆਸ ਹੈ ਅੰਮ੍ਰਿਤਪਾਲ ਤੇ ਸਾਰਿਆਂ ਨੂੰ।
ਅੱਕੇ ਹੋਏ ਲੋਕ ਹੈ ਪਾਰਟੀਆਂ ਤੋਂ। ਸਤਿ ਸ਼੍ਰੀ ਅਕਾਲ ਜੀ, ਇਹੀ ਹਲਕਾ ਤੁਹਾਡਾ amritsar ਦੇ ਹੋ
ਸੰਗਰੂਰ ਜੀ, ਸੰਗਰੂਰ।
ਤੁਸੀਂ? ਸੰਗਰੂਰ ਤੋਂ। ਤੁਸੀਂ ਵੀ ਸੰਗਰੂਰ ਤੋਂ? ਉੱਥੇ ਕਿਹਦੀ ਹਵਾ ਲੱਗਦੀ ਤੁਹਾਨੂੰ ਸੰਗਰੂਰ 'ਚ, ਕੌਣ ਅੱਗੇ ਜਾ ਸਕਦਾ ਹੈ?
ਹਜੇ ਤਾਂ ਕੋਈ ਨਹੀਂ ਕੁਛ ਕਹਿ ਸਕਦੇ ਜੀ।
ਅਜੇ ਕੁਝ ਨਹੀਂ ਕਿਹਾ ਜਾ ਸਕਦਾ।
ਹਾਂ ਹਾਂਜੀ।
ਇੱਥੋਂ ਦੇ ਹੀ ਹੋ, amritsar ਦੇ ਹੋ? ਕਿਹਦੀ ਹਵਾ ਲੱਗਦੀ ਤੁਹਾਨੂੰ, ਕੌਣ ਇਸ ਵਾਰੀ ਬਾਜੀ ਮਾਰ ਸਕਦਾ ਹੈ?
ਕੋਈ ਨਹੀਂ ਪਤਾ ਜੀ ਸਰ।
ਕੁਝ ਨਹੀਂ ਪਤਾ ਜੀ?
ਨਾ ਜੀ ਨਾ।
ਮੈਚ ਇੰਨਾ ਫਸਮਾ ਹੈ।
ਕੁਝ ਵੀ ਹੋ ਸਕਦਾ ਕੋਈ, ਹੁਣੇ ਤਾਂ ਪਤਾ ਥੋੜਾ ਕੋਈ ਜਨਤਾ ਦਾ ਕੀ ਪਤਾ। ਅੱਗੇ ਵੇਖੋ ਵੀ ਆਮ ਪਾਰਟੀ ਨੂੰ ਕਿੰਨੀਆਂ ਸੀਟਾਂ ਨਾਲ ਆਮ ਪਾਰਟੀ ਜਿੱਤੀ ਆ, ਅੱਜ ਤੱਕ ਰਿਕਾਰਡ ਨਾਲ 92 ਸੀਟਾਂ ਦੇ ਨਾਲ ਕਿੰਨੀ ਤਗੜੀ ਲੀਡ ਨਾਲ ਆਮ ਪਾਰਟੀ ਜਿੱਤੀ। ਇਹਦਾ ਕੋਈ ਪਤਾ ਥੋੜਾ ਕੋਈ ਜਨਤਾ ਦਾ ਕਿਧਰ ਨੂੰ ਹਵਾਲਾ ਹੋ ਜਾਣਾ।
ਪਰ ਜਨਤਾ ਕਿਸੇ ਗੱਲ ਕਰਕੇ ਕਿਸੇ ਪਾਸੇ ਜਾਂਦੀ ਹੋਊਗੀ, ਜਾਂ ਜਨਤਾ ਤੁਹਾਨੂੰ ਲੱਗਦਾ ਵੀ ਜਨਤਾ ਦਾ ਸਟੈਂਡ ਹੀ ਕੋਈ ਨਹੀਂ, ਲੋਕਾਂ ਦਾ ਸਟੈਂਡ ਲੱਗਦਾ ਤੁਹਾਨੂੰ ਕੋਈ?
amritsar 'ਚ ਮਾੜਾ ਮੋੜ ਸਟੈਂਡ ਜਿਹੜਾ ਔਜਲੇ ਦਾ ਹੀ ਹੈਗਾ ਜੀ। ਹਾਂ, ਖਾਸ ਦੀ ਹਾਲ ਦੀ ਘੜੀ ਜਿਹੜਾ ਔਜਲੇ ਦਾ ਹੀ ਆ ਜ਼ਿਆਦਾ।
ਪਰ ਉੱਧਰ ਧਾਲੀਵਾਲ ਸਾਹਿਬ ਕਹਿੰਦੇ ਸਾਡੇ ਕੰਮ ਦੇਖ ਕੇ ਵੋਟ ਪਾਓ, ਜੋਸ਼ੀ ਹੋਰੀ ਕਹਿੰਦੇ ਵੀ ਸਾਨੂੰ ਵੀ ਕੰਮਾਂ ਕਰਕੇ ਵੋਟ ਪਾਓ, ਉੱਧਰ ਤਰਨਜੀਤ ਸੰਧੂ ਖੜੇ ਆ ਜੀ।
ਠੀਕ ਹੈ, ਧਾਲੀਵਾਲ ਸਾਹਿਬ ਕਹਿੰਦੇ ਧਾਲੀਵਾਲ ਸਾਹਿਬ ਦਾ ਕੰਮ ਠੀਕ ਆ। ਧਾਲੀਵਾਲ ਸਾਡੀਆਂ ਜਿਹੜੀ ਥੱਲੇ ਵਿਧਾਨ ਸਭਾ ਦੇ ਥੱਲੇ ਸੀਟਾਂ ਵਾ, ਉਹਨਾਂ ਦੀ ਧਾਲੀਵਾਲ ਉਤਲੀ ਸੀਟ ਔਜਲੇ ਨੇ ਬੜੇ ਕੰਮ ਕੀਤੇ ਆ, ਇਹੋ ਜਿਹੀ ਗੱਲਬਾਤ ਨਹੀਂ ਆ। ਹੁਣ ਜਿਹੜਾ ਉਹਨੇ ਸੰਸਦ ਦੇ ਵਿੱਚ ਜਿਹੜਾ ਫੜੇ ਸੀ ਗੈਂਗਸਟਰ ਜਾਂ ਕੁਛ ਕੀਤਾ, ਉਹ ਇਹ ਖਾਲਾ ਜੀ ਦਾ ਵਾੜਾ ਥੋੜਾ ਕੋਈ ਜਿਹੜਾ ਉਹਨੇ ਕੰਮ ਕੀਤਾ ਉੱਥੇ।
ਇਹ ਵੀ ਹਿਸਾਬ ਲਾਓ ਨਾ, ਇੱਕ amritsar ਦਾ ਮੇਨ lok sabha ਸੀਟ ਤੋਂ ਚੁਣਿਆ ਨੁਮਾਇੰਦਾ ਜਿਹੜਾ, ਉਹਨੇ ਕੰਮ ਕੀਤਾ। ਬਾਕੀ 400 ਉਮੀਦਵਾਰੀ ਉਹ ਦੂਜੇ ਹੈਗੇ ਸੀ ਮੰਤਰੀ, ਉਹਨੇ ਕੋਣਾ ਕਰ ਲਿਆ।
ਤੁਹਾਨੂੰ ਲੱਗਦਾ ਵੀ ਔਜਲਾ ਸਾਹਿਬ ਇੱਥੋਂ ਅੱਗੇ ਰਹਿਣਗੇ, ਬਾਕੀਆਂ ਦੇ ਦਾਅਵੇ ਫਿਰ?
ਬਾਕੀ ਬਰਾਬਰ ਹੀ ਆ, ਜੋਸ਼ੀ ਵੀ, ਤਰਨਜੀਤ ਸੰਧੂ ਵੀ ਆ, ਚਲੋ ਠੀਕ ਆ। ਬਾਕੀ ਜਨਤਾ ਦਾ ਤਾਂ ਪਲਟ ਫੇਰ ਕਰਨ ਲੱਗਾ, ਪਤਾ ਵੀ ਕੋਈ ਨਹੀਂ ਲੱਗਦਾ। ਹੁਣ ਮੰਨ ਲਓ ਜੇ ਤਰਨ ਤਾਰਨ 'ਚ ਜਾਈਏ, ਸਾਡਾ ਇਲਾਕਾ ਤਰਨ ਤਾਰਨ ਵੀ ਆ, ਤਰਨ ਤਾਰਨ ਜਾਈਏ, ਉੱਥੇ ਪਹਿਲੋਂ ਹਵਾ ਹੋਰ ਹੀ, ਹੁਣ ਪੰਜਾਂ ਸੱਤਾਂ ਦਿਨਾਂ ਦੀ ਹਵਾ ਹੋਰ ਹੋ ਗਈ ਆ। ਹੁਣ ਉੱਥੇ ਅੰਮ੍ਰਿਤਪਾਲ ਸਿੰਘ ਦੀ ਹਵਾ ਹੋ ਗਈ ਆ।
ਲੋਕ ਇਸ ਵਾਰ ਆਪਣੇ ਵਿਚਾਰ ਦੱਸਣ ਤੋਂ ਤੁਹਾਨੂੰ ਲੱਗਦਾ ਵੀ ਹੁਣ ਲੋਕ ਮਨ 'ਚ ਹੀ ਰੱਖਣ ਲੱਗ ਗਏ ਜਾਂ ਸਾਇਲੈਂਟ ਰਹਿਣ ਲੱਗ ਗਏ, ਖੁੱਲ੍ਹ ਕੇ ਬੋਲਦੇ ਨਹੀਂ?
ਨਹੀਂ ਬੋਲਦੇ। ਉਹਨਾਂ ਨੂੰ ਇਹ ਪਤਾ ਕਿਆ ਕੀ ਹੁੰਦਾ, ਅੱਜ ਕੱਲ੍ਹ ਕੋਈ ਜਿਹੜਾ ਮੇਨ ਮੁੱਦਾ ਜੋ ਕਿਸੇ ਬਾਰੇ ਬੋਲਦਾ ਨਾ, ਕੋਈ ਵੀ ਸਰਕਾਰ ਹੈ, ਮੰਤਰੀ ਹੈ, ਕੋਈ ਵੀ ਹੈ, ਉਹਨੂੰ ਨਿਸ਼ਾਨੇ ਤੇ ਰੱਖਦੇ ਮੁੜ ਕੇ। ਇਹ ਕਰਕੇ ਲੋਕ ਆਪਣੇ ਮਨ ਦੀ ਗੱਲ ਨਹੀਂ ਕਿਸੇ ਨੂੰ ਦੱਸਦੇ। ਵਾਹਿਗੁਰੂ ਜੀ।
ਲੋਕ ਚੁੱਪ ਰਹਿਣ ਲੱਗ ਗਏ। ਸੋ ਬਿਲਕੁਲ ਲੋਕ ਹੁਣ ਜਿਹੜੇ ਹੈਗੇ ਆ ਉਹ ਸਾਇਲੈਂਟ ਹੋ ਚੁੱਕੇ ਆ। ਬਾਈ ਤੁਸੀਂ ਕਿਵੇਂ ਦੇਖਦੇ ਹੋ, ਇੱਥੇ ਦੀ ਰਹਿਣ ਵਾਲੇ ਹੋ?
ਹਾਂਜੀ, ਇੱਥੋਂ ਦੇ।
amritsar, ਇੱਥੇ amritsar 'ਚ ਬੈਠੇ ਹੋ ਵੀਰੇ। ਰਾਤੀ ਗੱਡੀ ਜ਼ਿਆਦਾ ਤਾਂ ਨਹੀਂ ਲੰਬਾ ਰੂਟ ਸੀ ਕਿਤੇ?
ਲੌਂਗ ਰੂਟ ਹੀ ਵੀਰ, ਲੁਧਿਆਣਾ।
ਕਿਵੇਂ ਦੇਖਦੇ ਹੋ ਵੀ ਇੱਥੇ ਫਿਰ amritsar 'ਚ ਕਿਹਦੀ ਆਵਾਜ਼ ਆ?
ਆਵਾਜ਼ ਵਾਲੇ ਨੇ ਕੁਦੀ ਆ।
ਕਿਹਦੀ?
ਭਾ ਮੈਨੂੰ ਨਹੀਂ ਪਤਾ, ਮੈਨੂੰ ਤੇ ਮੈਂ ਆਪਣਾ
ਰੱਖੀ ਉਹ ਫੜਿਆ ਗਿਆ।
ਤਾਂ ਬਿਲਕੁਲ ਇਹ ਲੋਕਲ ਬੱਸ ਹੈ ਜੀ?
ਨਹੀਂ ਨਹੀਂ, ਲੁਧਿਆਣਾ ਤੋਂ, ਲੁਧਿਆਣੇ ਆਣੇ ਆ।
ਲੋਕਲ ਹੈ ਜੀ, ਲੋਕਲ ਬੱਸ ਹੈ। ਸੋ ਬੱਸ 'ਤੇ ਪੁੱਛ ਲੈਂਦੇ। ਸਤਿ ਸ਼੍ਰੀ ਅਕਾਲ ਜੀ, amritsar ਦੇ ਹੋ ਤੁਸੀਂ? ਇੱਥੇ ਕਿਹਦੀ ਹਵਾ ਦੇਖਦੇ ਹੋ ਇਸ ਵਾਰ ਵੀ ਕੌਣ ਬਾਜੀ ਮਾਰ ਸਕਦਾ ਹੈ?
ਵੇਖੋ ਜੀ, ਬਾਜੀ ਤੇ ਇੱਥੇ ਇਦਾਂ ਵਾ ਵੀ ਜੇ ਤੇ ਸਾਡਾ ਫਰਜ਼ ਹੈ ਵੀ ਜੇ ਤੇ ਅੰਮ੍ਰਿਤਪਾਲ ਦਾ ਵੀ ਇੱਥੋਂ ਹੋਵੇ।
ਉਹ ਤਾਂ ਜੀ ਖਡੂਰ ਸਾਹਿਬ ਤੋਂ ਖੜੇ ਆ, amritsar ਤੋਂ
ਇੱਥੋਂ ਹੀ ਹੋਵੇ ਤੇ ਅਸੀਂ ਉਹਦੇ ਮਗਰ ਹੀ ਆ। ਬਾਈ ਚਾਂਸ ਉਹ ਇੱਥੋਂ ਹੀ ਸਾਡਾ ਪਤਾ ਲੱਗੇ ਨਾ ਵੀ ਅੰਮ੍ਰਿਤਪਾਲ ਨੇ ਹੀ ਖਲੋਣਾ, ਅਸੀਂ ਤਾਂ ਵੀ ਉਹਦੇ ਮਗਰ ਆ। ਅਸੀਂ ਸਰਕਾਰਾਂ ਤੋਂ ਥੱਕ ਚੁੱਕੇ ਹਾਂ ਵਾਹਿਗੁਰੂ,
ਬਾਕੀ ਸਾਰਿਆਂ ਨੂੰ ਤੁਸੀਂ
ਥੱਕ ਚੁੱਕੇ ਹਾਂ। ਕਿਸੇ ਸਰਕਾਰ ਨੇ ਕੁਝ ਨਹੀਂ ਕੀਤਾ ਪੰਜਾਬ ਦੀ ਖਾਤਰ, ਸਗੋਂ ਬੇੜਾ ਗਰਕ ਕਰਕੇ ਰੱਖਤਾ ਜਿੰਨੀਆਂ ਵੀ ਸਰਕਾਰਾਂ ਨੂੰ ਅੱਜ ਕੱਲ੍ਹ ਵੋਟਾਂ ਪਾ ਚੁੱਕੇ ਆ ਨਾ। ਬਾਕੀ ਸਿਰਫ ਪੱਗਾਂ ਦੇ ਰੰਗ ਬਦਲ ਗਏ, ਤਬਦੀਲੀ ਨਹੀਂ ਆਈ।
ਪਰ ਦਾਅਵੇ ਤਾਂ ਸਾਰੀਆਂ ਸਰਕਾਰਾਂ ਕਰ ਰਹੀਆਂ ਜੀ, ਬੜੇ ਬੋਰਡ ਲੱਗੇ ਹੋਏ ਆ ਇੱਥੇ ਤੇ ਸਾਰੇ ਕਹਿ ਰਹੇ ਆ ਵੀ ਅਸੀਂ ਕੰਮ ਬੜੇ ਕੀਤੇ। ਕੋਈ ਪਹਿਲੇ ਕੰਮ ਗਿਣਾ ਰਿਹਾ, ਕੋਈ ਹੁਣ ਦੇ ਗਿਣਾ ਰਹੇ ਆ ਜੀ, ਕੋਈ ਕਹਿੰਦੇ ਅਸੀਂ ਨਵਾਂ ਚਿਹਰਾ ਹੈ, ਕੋਈ ਕਹਿੰਦਾ ਸਾਨੂੰ ਡਿਵੈਲਪਮੈਂਟ ਦੇ ਨਾਂ ਤੇ ਵੋਟ ਦਿਓ, ਕੋਈ ਕਹਿੰਦਾ ਸਾਡੇ ਕੰਮ ਦੇਖੋ ਜੀ। ਫਿਰ ਤੁਸੀਂ ਅੱਕ ਕਿਉਂ ਗਏ?
ਮੇਰੀ ਗੱਲ ਸੁਣੋ ਵਾਹਿਗੁਰੂ, ਜੇ ਤੇ ਇਹਨਾਂ ਨੂੰ ਪਤਾ ਹੋਵੇ ਤੇ ਫਿਰ ਤੇ ਇਹਨਾਂ ਨੂੰ ਪ੍ਰਚਾਰ ਕਰਨ ਦੀ ਵੀ ਲੋੜ ਨਹੀਂ। ਜੇ ਇੰਨੇ ਕੰਮ ਕੀਤੇ ਹੋਣ ਤੇ ਫਿਰ ਤੇ ਵੋਟ ਆਪੇ ਪਾ ਦੇਣੀ ਲੋਕਾਂ ਨੇ। ਜਿਹੜੇ ਕੰਮ ਕੀਤੇ ਹੋਣ ਨਾ, ਉਹਦੇ ਵੋਟ ਆਪੇ ਦੁਨੀਆ ਪਾ ਦਿੰਦੀ ਆ। ਫਿਰ ਇੰਨੀ ਤੰਗ ਦੁਨੀਆ ਕਿਉਂ ਪਰੇਸ਼ਾਨ ਆ ਵੀ ਅਸੀਂ ਨਹੀਂ ਇੱਥੋਂ ਤੱਕ ਵੀ ਸੁਣਨ ਡਏ ਆ ਕਿ ਇਹਨਾਂ ਦੇ ਬੂਥ ਵੀ ਨਹੀਂ ਲੱਗਣੇ ਚਾਹੀਦੇ ਪਿੰਡਾਂ 'ਚ। ਵਾਅਦੇ ਕਰ ਕਰਕੇ ਲੋਕਾਂ ਦੇ ਨਾਲ ਗੁੰਮਰਾਹ ਕਰਕੇ, ਕਿਸੇ ਨੇ ਗੁਟਕੇ ਦੀ ਸਹੁੰ ਖਾ ਲਈ ਗੁਟਕਾ ਸਾਹਿਬ ਦੀ, ਇਹਨਾਂ ਦੇ ਇੱਕ ਪਖੰਡ ਫੜ ਲਿਆ। ਐਣੀਆਂ ਐਣੀਆਂ ਬੇਅਦਬੀਆਂ ਹੋ ਚੁੱਕੀਆਂ ਨੇ, ਕਿਸੇ ਨੇ ਅੱਜ ਤੱਕ ਕੋਈ ਇਨਸਾਫ ਦਿੱਤਾ? ਜੇ ਤੇ ਕਿਸੇ ਨੂੰ ਕੋਈ ਲਾਠੀ ਚਾਰ ਆਪਣੇ ਕਰ ਦਿੰਦੇ ਆ, ਆ ਦਿੰਦੇ ਮੁੰਦੀ ਬਾਂਹ ਗਿਆ, ਮਤਲਬ ਵੀ ਇਹਨਾਂ ਨੂੰ ਨਹੀਂ, ਜਿਹੜੇ ਆ ਜਾਂਦੇ ਆ ਦੂਜੇ ਸਿਰ ਫਿਰੇ, ਤੇ ਜਦੋਂ ਗੁਰੂ ਮਹਾਰਾਜ ਦੀ ਬੇਅਦਬੀ ਹੁੰਦੀ ਆ ਉਦੋਂ ਆ ਦਿੰਦੇ ਸਿਰ ਫਿਰੇ ਆ। ਜੇ ਆਪਣੇ ਕੋਈ ਸੋਧਾ ਲਾ ਦਿੰਦੇ ਆ ਤੇ ਉਹਨਾਂ ਦੇ ਪਰਚੇ ਕਰ ਦੋ।
ਕਿਵੇਂ ਦੇਖਦੇ ਹੋ ਤੁਸੀਂ, ਕਿਵੇਂ ਦੇਖਦੇ ਹੋ ਜੀ?
ਇਸੇ ਥਾਂ ਤੇ ਰਹਿਣ ਵਾਲੇ ਹੋ ਤੁਸੀਂ, ਕਿਵੇਂ ਦੇਖਦੇ ਆ? ਕੀ ਲੱਗਦਾ ਤੁਹਾਨੂੰ ਕੌਣ ਆਉਣਾ ਚਾਹੀਦਾ ਅੱਗੇ, ਕਿਹੜੀਆਂ ਸਰਕਾਰਾਂ, ਕਿੱਦਾਂ ਦੇ ਲੋਕ ਆਉਣੇ ਚਾਹੀਦੇ, ਮੁੱਦੇ ਕੀ ਹੈ ਲੋਕਾਂ ਦੇ?
ਵਾਹਿਗੁਰੂ, ਇਹੀ ਲੋਕਾਂ ਦੇ ਕਿ ਕੰਮ ਹੋਣੇ ਚਾਹੀਦੇ ਆ। ਅਗਰ ਜੇ ਸਰਕਾਰਾਂ ਚੰਗੀਆਂ ਹੁੰਦੀਆਂ ਨਾ, ਤੇ ਆ ਜਿਹੜਾ ਆਪਣਾ ਪੰਜਾਬ ਖਾਲੀ ਹੋਣ ਡਿਆ ਨਾ ਬਾਹਰ ਜਾਣ ਲਈ, ਕਦੇ ਵੀ ਨਾ ਹੁੰਦਾ।
ਪਰ ਲੋਕ, ਤੁਹਾਨੂੰ ਕੀ ਲੱਗਦਾ, ਲੋਕਾਂ ਕੋਲ ਵੋਟ ਦੀ ਤਾਕਤ ਆ, ਵੋਟ ਲੋਕਤੰਤਰ ਦਾ ਕਹਿੰਦੇ ਸਭ ਤੋਂ ਵੱਡਾ ਅਧਿਕਾਰ ਹੁੰਦਾ ਹੈ, ਲੋਕ ਫਿਰ ਆਪਣੇ ਹੱਕਾਂ ਲਈ ਜਾਗਦੇ ਆ?
ਲੋਕਾਂ ਨੂੰ ਹੱਕਾਂ ਦੇ ਲਈ ਜਾਗਣਾ ਪੈਣਾ ਹੈ। ਅਗਰ ਜੇ ਨਾ ਜਾਗਣਗੇ ਤਾਂ ਇਦਾਂ ਹੀ ਹੁੰਦਾ ਰਹੂਗਾ, ਕਦੇ ਕਿਤੇ ਉਹਦੀ ਪੱਗ ਲਈ ਜੂਗੀ, ਕਦੇ ਕਿਸੇ ਦੀ ਪੱਗ ਲੈ ਜੂਗੀ, ਤੇ ਲਹਿੰਦੀ ਵੀ ਆਉਣ ਡਈ ਆ। ਸਿੱਖਾਂ ਨਾਲ ਤੇ ਧੱਕਾ ਹੀ ਹੋਇਆ ਜੀ, ਜਿੱਥੋਂ ਤੱਕ ਅਬਦਾਲੀ ਤੋਂ, ਔਰੰਗਜ਼ੇਬ ਤੋਂ, ਜਿੱਥੋਂ ਤੱਕ ਵੇਖ ਲਓ, ਕੋਈ ਇਹੋ ਜਿਹੀ ਸਰਕਾਰ ਆਈ ਆ ਜਿਹਨੇ ਸਿੱਖਾਂ ਬਾਰੇ ਸੋਚਿਆ? ਭਾਵੇਂ ਕੋਈ ਵੀ ਸਰਕਾਰ, ਜੇ ਸਿੱਖ ਨੇ ਆਪਣਾ ਹੱਕ ਆਪ ਹੀ ਲੈਣਾ ਤੇ ਲੈ ਨਾ ਲੈਣਾ ਹੈ। ਜਦੋਂ ਵੀ ਇਹਨਾਂ ਦਾ ਜ਼ੋਰ ਪਿਆ ਨਾ, ਪਰ ਹੋਊਗਾ ਹੱਕ ਉਦੋਂ ਜਦੋਂ ਅਸੀਂ ਇੱਕ ਝੰਡੇ ਥੱਲੇ ਹੋ ਗਏ। ਅਜੇ ਅਸੀਂ ਆਪ ਵੀ ਬੜੇ ਖੇਰੂ ਖੇਰੂ ਆ ਵਾਹਿਗੁਰੂ। ਜਿੰਨਾ ਚਿਰ ਸਿੱਖ ਕੌਮ ਇੱਕ ਝੰਡੇ ਥੱਲੇ ਨਹੀਂ ਨਾ ਹੁੰਦੀ, ਓਨਾ ਚਿਰ ਕੋਈ ਹੱਕ ਨਹੀਂ ਮਿਲ ਸਕਦਾ।
ਬਿਲਕੁਲ। ਕਿਵੇਂ ਦੇਖਦੇ ਹੋ ਤੁਸੀਂ ਵੀ ਇੱਥੋਂ ਦੇ ਰਹਿਣ ਵਾਲੇ ਹੋ? ਕਿੱਥੋਂ ਦੇ ਜੀ? ਹਲਕਾ ਇਹੋ ਪੈਂਦਾ amritsar?
amritsar ਜੀ।
ਕਿਹਨੂੰ ਦੇਖਦੇ ਹੋ ਅੱਗੇ, ਕੌਣ ਤੁਹਾਨੂੰ ਲੱਗਦਾ ਵੀ ਮਸਲੇ ਲੋਕਾਂ ਦੇ ਹੱਲ ਕਰ ਸਕਦਾ ਹੈ?
ਸਾਨੂੰ ਲੱਭਦਾ ਹੀ ਕੋਈ ਨਹੀਂ ਹੱਲ ਵਾਲਾ ਵੀ ਇੱਥੇ।
ਕੋਈ ਨਹੀਂ ਲੱਭਦਾ?
ਕੋਈ ਨਹੀਂ ਲੱਭਦਾ ਵੀ ਹੱਲ, ਕੋਈ ਹੱਲ ਵਾਲਾ ਕੋਈ ਲੱਭਦਾ ਹੀ ਨਹੀਂ ਹੈਗਾ ਵੀ ਕੌਣ ਹੱਲ ਕਰਨਾ ਸਾਡਾ। ਆਪਣਾ ਟਾਈਮ ਪਾਸ ਕਰਨੇ ਆ।
ਸਰਕਾਰਾਂ ਨੇ ਤੁਹਾਡਾ ਕੋਈ ਭਲਾ ਨਹੀਂ ਕੀਤਾ ਹੁਣ ਤੱਕ?
ਕੱਖ ਨਹੀਂ ਕੀਤਾ ਸਾਡਾ ਕਿਸੇ ਨੇ ਵੀ, ਕੱਖ ਨਹੀਂ ਭਲਾ ਕੀਤਾ ਸਾਡਾ ਕਿਸੇ ਨੇ।
ਸਰਕਾਰਾਂ ਕਹਿੰਦੀਆਂ ਕਿ ਅਸੀਂ ਤੁਹਾਨੂੰ ਨੌਕਰੀਆਂ 40 43 ਹਜ਼ਾਰ ਨੌਕਰੀ ਦੇਤੀ ਹੁਣ ਮੌਜੂਦਾ ਸਰਕਾਰ ਕਹਿ ਰਹੀ। ਪਹਿਲੀਆਂ ਸਰਕਾਰਾਂ ਦੇ ਬੜੇ ਵੱਡੇ ਦਾਅਵੇ ਸੀ, ਕੋਈ ਕਹਿੰਦਾ ਅਸੀਂ ਸੜਕਾਂ ਬਣਾਈਆਂ, ਕੋਈ ਕੁਛ ਕਹਿੰਦਾ ਜੀ। ਤੁਸੀਂ ਕਹਿੰਦੇ ਹੋ ਕਿ ਸਾਨੂੰ ਨਿਰਾਸ਼ਤਾ ਬੜੀ ਸਰਕਾਰਾਂ ਤੋਂ, ਨਿਰਾਸ਼ਤਾ ਕਿਉਂ ਆ?
ਪਰ ਸਾਨੂੰ ਰਸਤਾ ਕੋਈ ਨਹੀਂ ਹੈਗਾ ਜੀ, ਅਸੀਂ ਕੀ ਆਖੀਏ ਕਿਸੇ ਨੂੰ? ਅਸੀਂ ਉਸ ਤਰ੍ਹਾਂ ਹੀ ਤੁਰਦੇ ਫਿਰਦੇ ਹਾਂ, ਸਾਨੂੰ ਕਿਸੇ ਨੇ ਕੋਈ ਦਿੱਤਾ ਨਹੀਂ, ਕੋਈ ਥਾਂ ਨਹੀਂ ਦਿੱਤਾ, ਕੋਈ ਗੱਲ ਨਹੀਂ ਬਾਤ ਨਹੀਂ।
ਕਿਹੜੇ ਮੁੱਦੇ ਆ ਤੁਹਾਡੇ? ਤੁਹਾਨੂੰ ਕੀ ਲੱਗਦਾ ਕਿ ਕੀ ਹੋਣਾ ਚਾਹੀਦਾ ਫਿਰ ਤੁਸੀਂ ਖੁਸ਼ ਹੋਵੇ ਆਮ ਲੋਕ, ਕੀ ਹੋਣਾ ਚਾਹੀਦਾ?
ਯਾਰ ਸਾਨੂੰ ਵੀ ਥਾਂ ਥੂ ਮਿਲੇ, ਸਾਨੂੰ ਵੀ ਜਗ੍ਹਾ ਜੁਗਾ ਮਿਲੇ ਕਦੇ, ਅਸੀਂ ਵੀ ਘਰ ਮਕਾਨ ਪਾਉਣ ਵਾਲੇ ਬਣੀਏ, ਅਸੀਂ ਵੀ ਕਦੇ ਬਹਿਣ ਵਾਲੇ ਬਣੀਏ ਇੱਕ ਥਾਂ। ਗੱਲ ਤੇ ਹੋਈ ਆ।
ਤੁਹਾਡਾ ਅਜੇ ਘਰ ਹੀ ਨਹੀਂ ਬਣ ਸਕਿਆ?
ਇਹ ਜੇ ਕਿੱਥੇ ਘਰ ਬਣਿਆ।
ਕਿੰਨੀ ਉਮਰ ਹੋ ਗਈ?
ਉਮਰ ਹੋਈ ਗਈ ਕੋਈ 50 60 ਸਾਲ, 55 56 ਸਾਲ ਹੋਣੀ ਹੈ।
ਇੰਨੇ ਸਾਲਾਂ ਦੇ ਵਿੱਚ ਇੱਕ ਘਰ ਨਹੀਂ ਜੁੜ ਸਕਿਆ। ਲੋਕ ਜਿਹੜੇ ਹੈਗੇ ਆ ਕਾਫੀ ਤੰਗ ਵੀ ਨਜ਼ਰ ਆ ਰਹੇ ਆ। ਬਹੁਤ ਸਾਰੇ ਲੋਕਾਂ ਦੀ ਰਾਏ ਤਾਂ ਇਹੀ ਬਣਦੀ ਹੋਈ ਨਜ਼ਰ ਆਉਂਦੀ ਹੈ ਕਿ ਅਸੀਂ ਕਿਸੇ ਨੂੰ ਵੋਟ ਨਹੀਂ ਪਾਣੀ, ਅਸੀਂ ਸਾਰਿਆਂ ਤੋਂ ਦੁਖੀ ਆ। ਕੋਈ ਜੇਕਰ amritsar ਹਲਕੇ ਦਾ ਉਹ ਵੀ ਇਹ ਕਹਿ ਰਿਹਾ ਕਿ ਸਾਨੂੰ ਤਾਂ ਕੋਈ ਬਦਲਵਾਂ ਹੀ ਬਦਲ ਚਾਹੀਦਾ ਹੈ, ਕੋਈ ਹੋਰ ਹੀ ਉਮੀਦਵਾਰ, ਕੋਈ ਨਵਾਂ ਹੀ ਆ ਜੇ, ਅਸੀਂ ਉਹਨੂੰ ਵੋਟ ਪਾ ਦਈਏ, ਸਾਨੂੰ ਸਰਕਾਰਾਂ ਨੇ ਬਹੁਤ ਤੰਗ ਪਰੇਸ਼ਾਨ ਕੀਤਾ। ਪਰ ਬਹੁਤ ਸਾਰੇ ਜਿਹੜੇ ਲੋਕ ਹੈਗੇ ਆ ਉਹ ਬੀਤੇ ਸਮੇਂ ਦੇ ਵਿੱਚ ਜੋ ਇੱਥੇ ਐਮਪੀ ਰਹੇ ਆ ਉਹਨਾਂ ਦੀ ਕਾਰਗੁਜ਼ਾਰੀ ਤੋਂ ਖੁਸ਼ ਵੀ ਨਜ਼ਰ ਆਏ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.